ਕਬੱਡੀ ਭੰਗਾਲੇ ਦਾ ਸੁੱਖ ਤੋੜੂ ਦੁੱਖ, ਗੱਲ ਸਮੇਂ ਦੀ ਆ ਲੱਗਦਾ ਹੈ ਜੋਰ। 5 20 40 ਮਿੰਟ ਡਾਂਗ ਬਣੇ ਦੀ ਸਾਈਡ ਕਮੋਰ ਢਾਏ ਵਾਲਾ। ਕਬੱਡੀ ਸੰਧੂ ਜੀ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਆ। ਇਹ ਚੋਹਲਾ ਸਾਹਿਬ ਦਾ ਜੱਗੂ ਹੁਣ ਜੱਫਾ ਲਾਊ ਕਿ ਨਹੀਂ, ਗੱਲ ਸਮੇਂ ਦੀ, ਲੱਗਦਾ ਹੋਇਆ ਜ਼ੋਰ। ਕਬੱਡੀ ਕਬੱਡੀ ਹੁੰਦੀ ਹੋਈ ਤੇ ਪੁਆਇੰਟ ਮੈਨੂੰ ਲੱਗਦਾ ਹੁਣ ਲੱਕ ਫੜਾ ਲਿਆ, ਗੱਲ ਮੁਸ਼ਕਲ ਲੱਗਦੀ ਹੈ। ਪੁਆਇੰਟ ਜੱਗੂ ਦਾ। ਸਾਡੇ ਸੁੱਖ ਸਾਈਡ ਦੇਖਾਂਗੇ ਨੌਜਵਾਨ ਕਬੱਡੀ ਪਾਉਣ ਦੇ ਲਈ ਮੁੰਡਾ ਉਪਲਾਂ ਵਾਲਾ ਹੈ, ਨਾਲ ਕਹਿੰਦੇ ਸੁੱਖ ਭੰਗਾਲੇ ਵਾਲਾ। ਹੋ ਬੱਬਾ ਲੱਗ ਗਿਆ। ਇਹ ਬੱਲੇ ਬੱਲੇ, ਇਹ ਦਿਲ ਖੁਸ਼ ਕਰਦਾ, ਇਹ ਦਿਲ ਖੁਸ਼ ਕਰਦਾ। ਇਹ ਕਹਿੰਦੇ ਬੰਦੇ ਟੌਪ ਟੌਪ ਦੇ ਫੜਦਾ, ਇਹ ਦਿਲ ਖੁਸ਼ ਕਰਦਾ। ਵਾਹ ਵੀ ਬੱਬਿਆ, ਪਰ ਸਾਹਮਣੇ ਕਿਆ ਸਿੰਘ ਪੁਰੀਆ ਰਾਣਾ ਸੱਚ ਲਿਖਦਾ, ਕਿਰਤੀ ਅਤੇ ਕਿਸਾਨਾਂ ਦਾ, ਸੁਰ ਸਿੰਘ ਪਿੰਡ ਭਲਵਾਨਾਂ ਦਾ, ਪਰ ਸਾਹਮਣੇ ਕਾਲਾ ਇਧਰਲੀ ਸਾਈਡ ਨੌਜਵਾਨ ਉਪਲਾਂ ਵਾਲਾ। ਆਹ ਮੁੰਡਾ ਉਸ ਪਿੰਡ ਤੋਂ ਆਇਆ ਜਿਹੜੇ ਪਿੰਡ ਦੇ ਵਿੱਚ ਕਹਿੰਦੇ ਬਾਬਾ ਵੀਰ ਸਿੰਘ ਸਾਹਿਬ ਜੀਆਂ ਨੂੰ ਆ ਮੀਰਾ ਕੋਟੀਆ ਕਬੱਡੀ ਪਾ ਰਿਹਾ, ਸਿੰਘਾਂ ਸਰਦਾਰਾਂ ਦੀ ਰਹਿੰਦੇ ਆ। ਔਰ ਮਾਲਵੇ ਦੇ ਵਿੱਚ ਵੀ ਜਿਨ੍ਹਾਂ ਦਾ ਪੂਰਾ ਨਾਮ ਹੈ, ਮਾਝੇ ਦੇ ਵਿੱਚ ਵੀ ਪੰਜਾਬ ਦੇ ਵੱਡੇ ਮੇਲਿਆਂ ਦੀ ਸ਼ਾਨ ਹੈ। ਔਰ ਇਧਰਲੀ ਸਾਈਡ ਪਿੰਡ ਸੁਣੀਦਾ ਲੋਕੋ, ਉੱਥੋਂ ਦਾ ਇੱਕ ਮੁੰਡਾ ਸੁਣੀਦਾ, ਗੱਲ ਸੁਣ ਲਓ ਮੇਰੀ ਲੋਕੋ, ਉੱਥੋਂ ਦਾ ਇੱਕ ਮੁੰਡਾ ਸੁਣੀਦਾ, ਗੱਲ ਸੁਣ ਲਓ ਮੇਰੀ ਲੋਕੋ, ਕਿ ਬਾਜ ਮਾਰ ਕੇ ਝਪਟ ਮਾਰ ਕੇ ਕੈਂਚੀ ਲਾਉਂਦਾ ਭਾਰੀ ਸੋਹਣੇ ਚੋਬਰ ਨੂੰ ਜਾਣੇ ਦੁਨੀਆ ਸਾਰੀ। ਇਧਰ ਕਬੱਡੀ ਕਰਨ ਅੱਗੇ ਨੂੰ ਵਧਿਆ ਹੋਇਆ। ਲਾ ਫੇਰ ਮੁਕਾਬਲਾ, ਫੇਰ ਮੁਕਾਬਲਾ, ਆਹ ਕਾਲੇ ਦੇ ਨਾਲ। ਹੁਣ ਹਰਚਰਨ ਤੋਤਾ ਸਿੰਘ ਵਾਲੇ ਦੇ ਲਈ ਨੰਬਰ ਜੋੜੇਗਾ ਕਿ ਨਹੀਂ, ਗੱਲ ਸਮੇਂ ਦੀ। ਵਾਹ ਵੀ ਹਰਚਰਨ ਸਿੰਘ ਹੋਇਆ ਸਮੁੰਦਰ ਕੱਦ ਬੱਬਾ ਬੱਬਾ ਸੁਰ ਸਿੰਘ ਵਾਲਾ। ਏ ਬੱਲੇ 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 ਬੱਲੇ, ਕਬੱਡੀ ਹੋਇਆ। ਬਾਪੂ ਚੇਂਚਲ ਸਿੰਘ ਦਾ ਪੁੱਤਰ ਫਰੰਦੀਪੁਰੀ ਗੋਪੀ ਦੇ ਲਈ ਖੇਡਦਾ ਹੈ। ਔਰ ਸਾਹਮਣੇ ਦੇਖਾਂਗੇ ਇਧਰ ਮੀਤਾ ਰੋਲੀ।